ਖੰਨਾ ਦੇ ਪਿੰਡ ਗਗੜ ਮਾਜਰਾ ਦੇ ਰਹਿਣ ਵਾਲੇ ਕੁਲਵੰਤ ਸਿੰਘ ਦੀ ਇਟਲੀ ਵਿੱਚ ਸੜਕ ਹਾਦਸੇ ਦੌਰਾਨ ਮੌਤ ਹੋ ਗਈ ਹੈ ਕੁਲਵੰਤ ਦਾ ਦੋਸਤ ਜਸਪ੍ਰੀਤ ਜੋ ਕਿ ਫਤੇਗੜ ਸਾਹਿਬ ਦੇ ਪਿੰਡ ਹਰ ਲਾਲਪੁਰ ਦਾ ਰਹਿਣ ਵਾਲਾ ਹੈ ਹਾਦਸੇ ਵਿੱਚ ਗੰਭੀਰ ਜ਼ਖਮੀ ਹੋ ਗਿਆ ਦੋਵੇਂ ਕੰਮ ਤੋਂ ਵਾਪਸ ਕਾਰ ਕਾਰ ਵਿੱਚ ਫਰਤ ਰਹਿਸਾਨ ਇਹਨਾਂ ਦੀ ਕਾਰ ਬੇਕਾਬੂ ਹੋ ਕੇ ਪਲਟ ਗਈ ਫਿਰ ਖੰਬੇ ਨਾਲ ਟਕਰਾ ਗਈ ਹਾ ਹਾਦਸੇ ਵਿੱਚ ਕੁਲ ਵੰਤ ਦੀ ਮੌਤ ਹੋ ਗਈ ਹੈ ਫਿਲਹਾਲ ਪੁਲਿਸ ਵੱਲੋਂ ਇਸ ਮਾਮਲੇ ਤੇ ਜਾਂਚ ਪੜਤਾਲ ਕੀਤੀ ਜਾ ਰਹੀ ਹੈ ਕੀ ਨਾਮ ਤੁਹਾਡਾ ਮੇਰਾ ਸੁਭਿੰਦਰ ਸਿੰਘ ਹੈ ਤੇ ਕੁਲਵੰਤ ਸਿੰਘ ਕੀ ਲੱਗ ਤੁਹਾਡੇ ਮੇਰੇ ਭਰਾ ਨੇ ਕਿਸ ਤਰ੍ਹਾਂ ਹੋਇਆ ਇਹ ਨਹੀਂ ਕੋਈ ਪਤਾ ਲੱਗਿਆ ਫੋਨ ਤੇ ਵੀ ਗੱਲ ਹੋ ਗਈ ਹਾਂ ਜੀ ਕੇਸ ਐਕਸੀਡੈਂਟ ਦਾ ਸੀ ਹੋਇਆ ਤੇ ਤੁਹਾਨੂੰ ਕਿਸ ਤਰ੍ਹਾਂ ਪਤਾ ਲੱਗਿਆ ਤੁਹਾਨੂੰ ਸਾਨੂੰ ਫੋਨ ਆਇਆ ਥੀ ਲੱਗੇ ਪਤਾ ਵੀ ਐਕਸਟ੍ਰੀਨ ਹੋਇਆ ਕਿਵੇਂ ਜੀ ਜਾਂ ਕਿਵੇਂ ਕਿੱਥੋਂ ਆ ਰਹੀ ਹਾਂ ਜੀ ਹਾਂ ਜੀ ਆਪੇ ਕੰਮ ਤਾਂ ਆਉਂਦੀ ਸੀ ਤੇ ਰਸਤੇ 'ਚ ਗੱਡੀ ਨਾਲ ਮਪੇਟ ਹੋ ਗਈ ਬਸ ਉਹ ਇੱਕ ਜਾ ਕੇ ਉਹਨਾਂ ਦੀ ਗੱਡੀ ਖੰਭੇ 'ਚ ਲੱਗ ਗਈ ਤੇ 5-10 ਮਿੰਟ ਬਾਅਦ ਬਸ ਪਤਾ ਲੱਗ ਗਿਆ ਉਹਨਾਂ ਨੂੰ ਘਰੇ ਪਰਿਵਾਰ ਨੂੰ ਕਿੰਨਾ ਚਿਰ ਪਹਿਲਾਂ ਗਏ ਸੀ ਫਲੋਰ ਸੀ ਡੇਢ ਘੰਟਾ ਹੋਇਆ ਜੀ ਤੇ ਪਰਿਵਾਰ ਉੱਥੇ ਰਹਿੰਦਾ ਹੁੰਦਾ ਜੀ ਹਾਂ ਜੀ ਉੱਥੇ ਦੀ ਪਰਿਵਾਰ ਤਾਂ ਕਿੱਥੇ ਕੌਣ ਕੌਣ ਨੇ ਲੈ ਜੀ ਇੱਥੇ ਮੇਰੀ ਮਾਤਾ ਨੇ ਡੈਡੀ ਨੇ ਡੈਡੀ ਤਾਂ ਗੁਜ਼ਰੇ ਹੋਏ ਤੇ ਤਾਇਆ ਜੀ ਨੇ ਬਾਕੀ ਹੋਰ ਸਾਰੇ ਮੇਰੀ ਫੈਮਿਲੀ ਸਾਰੀ ਉੱਥੇ ਰਹਿੰਦੇ ਨੇ ਭਰਾ ਨਾਲ ਕਦੋਂ ਐਕਸੀਡੈਂਟ ਤੋਂ ਪਹਿਲਾਂ ਕਦ ਗੱਲ ਹੋਈ ਸੀ ਭਰਾ ਨਾਲ ਤੁਹਾਡੀ ਬੋਲਤਾਂ ਘਰੇ ਦਾ ਲੋਯੋਕ ਕਿਸੇ ਨਾਲ ਜੀ ਉਹਨਾਂ ਦਾ ਹੀ ਫੋਨ ਆਇਆ ਸੀ ਪਰ ਸੋਏ ਉਹਨਾਂ ਨੇ ਮੇਰੇ ਕੋਲ ਮੇਰੇ ਕਿਹੜਾ ਭਰਾ ਦੂ ਕੈਨੇਡਾ 'ਚ ਰਹਿੰਦੇ ਨੇ ਉਹ ਮੇਰੀ ਕਿਹੜੀ ਸਿਸਟਰ ਆਪਣੀ ਭੈਣ ਹੈ ਮੇਰੀ ਉਹਨਾਂ ਨੇ ਉਹਨੂੰ ਮੇਰੇ ਚਾਚਾ ਜੀ ਉਂਡੇਨਗੜੇ ਉਹਨਾਂ ਨੂੰ ਫੋਨ ਕੀਤਾ ਤੇ ਉਹਨੇ ਮੈਨੂੰ ਸੱਜਰੇ 8 ਵਜੇ ਮੈਨੂੰ ਫੋਨ ਕਰਤਾ ਵੀ ਵੀ ਘਰੇ ਨਾਲ ਦੱਸੀ ਦੂੰ ਕਿ ਲੈਕਣਕਣ ਗੱਲ ਹੋਊਗੀ 1.5 ਮਹੀਨੇ ਪਹਿਲਾਂ ਜਦ ਸੁੱਤੀ ਆਈ ਸੀ ਉਦੋਂ ਤੱਕ ਕਿੰਨਾ ਸਮਾਂ ਕਰੇ ਬਤਾ ਕੇ ਦੇ ਦਿੱਤੀ ਉਹਨੂੰ 3 ਮਹੀਨਾ ਲੱਗਦੀ ਕੋਈ ਕੋਈ ਐਕਸੀਡੈਂਟ ਤੋਂ ਪਹਿਲਾਂ ਪਰਿਵਾਰ ਨਾਲ ਗੱਲਬਾਤ ਜਿਵੇਂ ਆਮ ਬੁੱਢੀ ਚੁੰਮੇ ਰਹਿੰਦੇ ਕਦੇ ਕਦੇ ਕੋ ਕੋਣਾ ਆਇਆ ਸੀ ਗਾਜੀ ਹੂੰ ਤਾਂ ਰੋਜ਼ ਹੀ ਆਉਂਦੇ ਸੀ ਇੱਕ ਦਿਨ ਪਹਿਲੇ ਹੀ ਹਾਂ ਇਹ ਫੋਨ ਤਾਂ ਉਹ ਲੋਜ ਹੀ ਕਰ ਦਿੰਦੀ ਆ ਜਿ ਕੋਈ ਗੱਲ ਬਾਤ ਹੀ ਨਹੀਂ ਤੇ ਵੇਖਣ ਹੋ ਜਾਣਗੇ ਉਹਨਾਂ ਦੇ ਪਰਿਵਾਰ ਜਿੱਥੇ ਕੌਣ ਪੋਣਾਂ ਦੀ ਇਟਲੀ ਇਟਲੀ ਦਾ ਆਪਣੇ ਇਹਨਾਂ ਦਾ ਲੜਕਾ ਤੇ ਘਰ ਦੇ ਤੇ ਤਿੰਨੇ ਹੀ ਤਿੰਨੇ ਹੀ ਤਿਕਲਵੰਤ ਜੰਗ ਸੰਗ ਜੀ ਬਾਕੀ ہماری ਭੈਣਾਂ ਆਪਣਾ ਪਰੋਣਾ ਹੀ ਬਾਕੀ ਉਹਦੇ ਜਵਾਕ ਨੇ ਇਕੱਠੇ ਹੀ ਰਹਿੰਦੇ ਆਪਕੇ ਉੱਥੇ ਤਾਂ ਹਾਂ ਜੀ ਹਾਂ ਇਹ ਪੱਕੇ ਨੇ ਕਿ ਕਿਸ ਤਰ੍ਹਾਂ ਬਚਾਅ ਚੱਲ ਰਿਹਾ ਜੀ ਅੰਤਰ ਸੰਸਕਾਰ ਦਾ ਕੋਈ ਖ਼ਬਰਤ ਹੋਈ ਹੈ ਹਾਂ ਜੀ ਉਹ ਉੱਥੇ ਕਹਿੰਦੇ ਨੇ ਵੀ ਉੱਥੇ ਕਰਨਾ ਹੈ ਲੁਧਿਆਣਾ ਲਾਈਵ ਲਈ सुरेंद्र ਸੋਨੀ ਦੀ ਰਿਪੋਰਟ ਓ ਯਾਰ